ਹਰ ਵਿਅਕਤੀ ਨੂੰ ਜਿਉਣ ਦਾ ਹੱਕ ਹੈ ਇੱਜ਼ਤ ਅਤੇ ਸੁਵਿਧਾ ਦੇ ਨਾਲ, ਤੇ Act Humane ਇੱਕ ਅਜਿਹਾ ਉਪਰਾਲਾ ਲੈ ਕੇ ਆਇਆ ਜਿਸ ਦਾ ਉਦੇਸ਼ ਵਿਸ਼ੇਸ਼ ਯੋਗਤਾ ਵਾਲੇ ਲੋਕਾਂ ਤੱਕ ਉਹਨਾਂ ਦੇ ਹੱਕ ਪਹੁੰਚਾਉਣਾ ਹੈ। ਸਾਡਾ Disability Certificate Camp, ਜਿਸ ਦੇ ਰਾਹੀਂ ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਉਹਨਾਂ ਦੇ ਅਧਿਕਾਰਾਂ ਦੇ ਬਾਰੇ। ਸਾਡਾ Disability Certificate Camp ਯਾਨੀ ਕਿ ਦਿਵਿਆਂਗ ਪ੍ਰਮਾਣ ਪੱਤਰ ਕੈਂਪ, ਜਿਸ ਦੇ ਰਾਹੀਂ ਅਸੀਂ ਉਹਨਾਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਜੋ ਇਹਨਾਂ ਅਧਿਕਾਰਾਂ ਤੋਂ ਵੰਚਿਤ ਨੇ। ਤੇ ਇਸ ਕੈਂਪ ਦੇ ਰਾਹੀਂ ਯੋਗ ਵਿਅਕਤੀਆਂ ਦੇ ਦਿਵਿਆਂਗ ਪ੍ਰਮਾਣ ਪੱਤਰ ਬਣਾਏ ਜਾਂਦੇ ਨੇ, ਜਿਸ ਰਾਹੀਂ ਸਰਕਾਰ ਦੀਆਂ ਯੋਗ ਸਹੂਲਤਾਂ ਉਹਨਾਂ ਤੱਕ ਪਹੁੰਚ ਸਕਦੀਆਂ ਨੇ। ਤੇ ਇਸ ਸਰਟੀਫਿਕੇਟ ਨੂੰ ਬਣਾਉਣ ਦੇ ਨਾਲ ਯੋਗ ਵਿਅਕਤੀਆਂ ਨੂੰ ਕੀ ਕੀ ਲਾਭ ਹੋਵੇਗਾ, ਕਿਹੜੀਆਂ ਸਰਕਾਰੀ ਸਕੀਮਾਂ ਦਾ ਤੁਸੀਂ ਲਾਹਾ ਲੈ ਸਕਦੇ ਹੋ, ਤੁਹਾਨੂੰ ਇਹ ਵੀ ਦੱਸਦੇ ਆ। ਮਾਨਸਿਕ ਪੈਨਸ਼ਨ ਯੋਜਨਾ, ਤਾਂ ਇਸ ਦੇ ਚੱਲਦਿਆਂ ਹਰ ਮਹੀਨੇ ਪੈਨਸ਼ਨ ਜਿਹੜੀ ਹੈ ਉਹ ਯੋਗ ਵਿਅਕਤੀਆਂ ਨੂੰ ਮਿਲਦੀ ਹੈ। ਮੁਫਤ ਤੇ ਸਬਸਿਡੀ ਵਾਲਾ ਇਲਾਜ, ਯਾਨੀ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਯੋਗ ਵਿਅਕਤੀਆਂ ਨੂੰ ਮੁਫਤ ਇਲਾਜ ਦਿੱਤਾ ਜਾਂਦਾ ਹੈ। ਤੇ ਇਸ ਸਰਟੀਫਿਕੇਟ ਦੇ ਰਾਹੀਂ ਰੇਲ ਤੇ ਬੱਸ ਯਾਤਰਾ ਦੇ ਵਿੱਚ ਕਿਰਾਏ ਦੇ ਵਿੱਚ ਛੋਟ ਹੁੰਦੀ ਹੈ ਤੇ ਇਸ ਦੇ ਨਾਲ ਟੋਲ ਟੈਕਸ ਤੇ ਵੀ ਖਾਸ ਛੋਟ ਦਿੱਤੀ ਜਾਂਦੀ ਹੈ। ਤੇ ਇਸ ਸਰਟੀਫਿਕੇਟ ਦੇ ਜ਼ਰੀਏ ਜੇਕਰ ਕੋਈ ਯੋਗ ਵਿਅਕਤੀ G S T ਜਾਂ ਫਿਰ ਇਨਕਮ ਟੈਕਸ ਭਰਦਾ ਹੈ ਤਾਂ ਉਸ ਨੂੰ ਵੀ ਖਾਸ ਛੋਟ ਦਿੱਤੀ ਜਾਂਦੀ ਹੈ। ਨੇਤਰਹੀਣ ਵਿਅਕਤੀਆਂ ਦੇ ਲਈ ਹਵਾਈ ਯਾਤਰਾ ਦੇ ਵਿੱਚ ਪੰਜਾਹ ਤੋਂ ਅੱਸੀ ਫੀਸਦ ਤੱਕ ਦੀ ਖਾਸ ਛੋਟ। ਤੇ ਇਸ ਦੇ ਨਾਲ ਹੀ ਜਿਨ੍ਹਾਂ ਦਾ U D I D card ਅੱਸੀ ਤੋਂ ਸੌ ਪ੍ਰਤੀਸ਼ਤ ਡਿਸੇਬਿਲਿਟੀ ਦੇ ਨਾਲ ਬਣਿਆ ਹੋਵੇਗਾ, ਉਹਨਾਂ ਨੂੰ ਰੈੱਡ ਕਰਾਸ ਭਵਨ ਦੇ ਵੱਲੋਂ ਮੁਫਤ ਵੀਲਚੇਅਰ ਵੀ ਦਿੱਤੀ ਜਾਂਦੀ ਹੈ। ਤੇ ਇਸ ਪ੍ਰਮਾਣ ਪੱਤਰ ਦੇ ਨਾਲ ਯੋਗ ਵਿਅਕਤੀ, ਯੋਗ ਨੌਜਵਾਨ ਜਿਹੜੇ ਨੇ, ਉਹਨਾਂ ਨੂੰ ਯੋਗ ਨੌਕਰੀਆਂ ਵੀ ਦਿੱਤੀਆਂ ਜਾਂਦੀਆਂ ਨੇ। ਤਾਂ ਭਾਰਤ ਸਰਕਾਰ ਦੇ ਵੱਲੋਂ ਵਿਸ਼ੇਸ਼ ਯੋਗਤਾ ਵਾਲੇ ਲੋਕਾਂ ਦੀ ਜ਼ਿੰਦਗੀ ਨੂੰ ਆਸਾਨ ਬਣਾਉਣ ਦੇ ਲਈ ਕਈ ਸਕੀਮਾਂ ਚਲਾਈਆਂ ਜਾ ਰਹੀਆਂ ਨੇ, ਕਈ ਸਹੂਲਤਾਂ ਦਿੱਤੀਆਂ ਜਾਂਦੀਆਂ, ਪਰ ਇਹ ਸਹੂਲਤਾਂ ਤੁਹਾਡੇ ਤੱਕ ਤਾਂ ਹੀ ਪਹੁੰਚਣਗੀਆਂ ਜੇਕਰ ਤੁਹਾਡੇ ਕੋਲ ਡਿਸੇਬਿਲਿਟੀ ਸਰਟੀਫਿਕੇਟ ਯਾਨੀ ਕਿ ਦਿਵਿਆਂਗ ਪ੍ਰਮਾਣ ਪੱਤਰ ਜਾਂ ਫਿਰ U D I D card ਹੋਵੇਗਾ। U D I D card ਆਖਿਰ ਅਪਲਾਈ ਕਿਵੇਂ ਕਰਨਾ ਹੈ? ਤਾਂ U D I D card apply ਕਰਨ ਦੇ ਲਈ ਤੁਹਾਨੂੰ ਨੇੜਲੇ ਸੇਵਾ ਕੇਂਦਰ ਦੇ ਵਿੱਚ ਜਾਣਾ ਪਵੇਗਾ ਤੇ ਉੱਥੇ ਜਾ ਕੇ ਤੁਸੀਂ ਆਨਲਾਈਨ ਹੀ U D I D card ਦੇ ਲਈ ਅਰਜ਼ੀ ਦੇ ਸਕਦੇ ਹੋ। ਤੇ ਇਸ ਦੇ ਲਈ ਲੋੜੀਂਦੇ ਦਸਤਾਵੇਜ਼ ਜੋ ਤੁਹਾਨੂੰ ਨਾਲ ਲਿਜਾਣੇ ਪੈਣਗੇ, ਜਿਸ ਵਿੱਚ ਤੁਹਾਡਾ ਆਧਾਰ ਕਾਰਡ ਤੇ ਪਾਸਪੋਰਟ ਸਾਈਜ਼ ਤਸਵੀਰ ਤੁਹਾਡੀ ਜ਼ਰੂਰੀ ਹੋਵੇਗੀ। ਦਿਵਿਆਂਗ ਪ੍ਰਮਾਣ ਪੱਤਰ ਤੇ U D I D card ਹੁਣ ਤੁਸੀਂ ਕਿਵੇਂ ਬਣਵਾ ਸਕਦੇ ਹੋ, ਤੁਹਾਨੂੰ ਇਹ ਵੀ ਦੱਸਦੇ ਹਾਂ। ਤਾਂ ਇਸ ਦੇ ਲਈ ਤੁਹਾਨੂੰ ਨੇੜਲੇ ਸਿਵਲ ਹਸਪਤਾਲ ਜਾਣਾ ਪਵੇਗਾ, ਜਿੱਥੇ ਤੁਹਾਨੂੰ ਕੁਝ ਜ਼ਰੂਰੀ ਦਸਤਾਵੇਜ਼ ਜਿਹੜੇ ਨੇ ਉਹ ਵੀ ਦਿਖਾਉਣੇ ਪੈਣਗੇ। ਤਾਂ ਇਸ ਪ੍ਰਮਾਣ ਪੱਤਰ ਨੂੰ ਬਣਾਉਣ ਦੇ ਲਈ ਤੁਹਾਨੂੰ ਲੋੜੀਂਦੇ ਦਸਤਾਵੇਜ਼ ਜਿਹੜੇ, ਜਿਸ ਦੇ ਵਿੱਚ ਤੁਹਾਨੂੰ ਆਪਣਾ ਆਧਾਰ ਕਾਰਡ, ਦੋ ਪਾਸਪੋਰਟ ਸਾਈਜ਼ ਦੀ ਤਸਵੀਰਾਂ, ਇਸ ਦੇ ਨਾਲ ਹੀ ਜੇਕਰ ਤੁਹਾਡੀ ਕੋਈ ਮੈਡੀਕਲ ਹਿਸਟਰੀ ਹੈ ਤਾਂ ਉਸ ਦੀਆਂ ਰਿਪੋਰਟਾਂ ਤੇ ਤੁਹਾਡਾ U D I D card ਜਿਸ ਦੇ ਲਈ ਤੁਸੀਂ ਅਪਲਾਈ ਕੀਤਾ ਸੀ ਉਸ ਦੀ ਅਰਜ਼ੀ ਦੀ ਕਾਪੀ ਨਾਲ ਸਬਮਿਟ ਕਰਨੀ ਪਵੇਗੀ। ਤੇ ਇਸ ਤੋਂ ਬਾਅਦ ਹਸਪਤਾਲ ਦੇ ਵਿੱਚ ਤੁਹਾਡੀ ਮੈਡੀਕਲ ਜਾਂਚ ਹੋਵੇਗੀ ਤੇ ਮੈਡੀਕਲ ਜਾਂਚ ਦੇ ਵਿੱਚ ਜੇਕਰ ਤੁਹਾਡੀ ਵਿਸ਼ੇਸ਼ ਯੋਗਤਾ ਚਾਲੀ ਫੀਸਦੀ ਜਾਂ ਫਿਰ ਇਸ ਤੋਂ ਵੱਧ ਪਾਈ ਜਾਂਦੀ ਹੈ, ਤਾਂ ਤੁਹਾਨੂੰ ਕਈ ਸਰਕਾਰੀ ਸਹੂਲਤਾਂ ਮਿਲ ਸਕਦੀਆਂ ਨੇ, ਜਿਵੇਂ ਕਿ ਮਾਸਿਕ ਪੈਨਸ਼ਨ ਤੇ ਇਸ ਦੇ ਨਾਲ ਸਿੱਖਿਆ ਤੇ ਨੌਕਰੀ ਦੇ ਵਿੱਚ ਵਿਸ਼ੇਸ਼ ਰਿਜ਼ਰਵੇਸ਼ਨ, ਇਲਾਜ ਤੇ ਮੁਫਤ ਦਵਾਈਆਂ, ਇਸ ਦੇ ਨਾਲ ਹੀ ਰੇਲ ਤੇ ਬੱਸ ਯਾਤਰਾ ਦੇ ਵਿੱਚ ਵਿਸ਼ੇਸ਼ ਛੋਟ ਤੇ ਹੋਰ ਵੀ ਬਹੁਤ ਸਾਰੇ ਲਾਭ। ਅਖੀਰ ਦੇ ਵਿੱਚ U D I D card ਇੱਕ ਅਜਿਹਾ ਸਰਕਾਰੀ ਪਛਾਣ ਪੱਤਰ ਹੈ ਜਿਸ ਦੇ ਰਾਹੀਂ ਵਿਸ਼ੇਸ਼ ਯੋਗਤਾ ਵਾਲੇ ਲੋਕਾਂ ਨੂੰ ਉਹਨਾਂ ਦੇ ਅਧਿਕਾਰ ਤੇ ਸਰਕਾਰੀ ਸਹੂਲਤਾਂ ਦਾ ਲਾਭ ਲੈਣ ਦੇ ਵਿੱਚ ਮਦਦ ਮਿਲਦੀ ਹੈ। ਸੋ ਇਸ ਤਰੀਕੇ ਦੇ ਨਾਲ ਤੁਸੀਂ U D I D card ਬਣਵਾ ਸਕਦੇ ਹੋ ਤੇ ਵਿਸ਼ੇਸ਼ ਯੋਗਤਾ ਵਾਲੇ ਜਿਹੜੇ ਲੋਕ ਨੇ, ਉਹਨਾਂ ਨੂੰ ਇਸ ਜ਼ਰੀਏ ਬਹੁਤ ਸਾਰੀਆਂ ਹੀ ਵਿਸ਼ੇਸ਼ ਸਹੂਲਤਾਂ ਸਰਕਾਰ ਵੱਲੋਂ ਪ੍ਰਦਾਨ ਕੀਤੀਆਂ ਜਾਂਦੀਆਂ ਨੇ। ਤੇ ਇਸ ਦੇ ਨਾਲ ਹੀ ਵਧੇਰੀ ਜਾਣਕਾਰੀ ਦੇ ਲਈ ਜਾਂ ਫਿਰ U D I D card ਸੰਬੰਧੀ ਕੋਈ ਵੀ ਤੁਹਾਨੂੰ ਜਾਣਕਾਰੀ ਚਾਹੀਦੀ ਹੈ, ਤਾਂ ਇਸ ਦੇ ਲਈ ਤੁਸੀਂ Act Humane N G O ਦੇ ਨਾਲ ਸੰਪਰਕ ਕਰ ਸਕਦੇ ਹੋ। ਇਸ ਦੇ ਲਈ ਤੁਸੀਂ ਫੋਨ ਨੰਬਰ ਅਠਾਨਵੇਂ ਇੱਕ ਸੌ ਛਪੰਜਾ ਛਪੰਜਾ ਚਾਰ ਸੌ ਤਰਤਾਲੀ, ਇੱਕ ਵਾਰ ਫਿਰ ਤੋਂ ਦੱਸ ਦਿੰਦੇ ਹਾਂ, ਅਠਾਨਵੇਂ ਇੱਕ ਸੌ ਛਪੰਜਾ ਛਪੰਜਾ ਚਾਰ ਸੌ ਤਰਤਾਲੀ ਤੇ ਸੰਪਰਕ ਕਰ ਸਕਦੇ ਹੋ।